ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਆਪਣਾ ਅੱਜ ਦਾ ਵਿਚਾਰ ਹੋਊਗਾ ਖੰਡੇ ਖੜਕਾਉਣ ਵਾਲੇ ਸਿੰਘਾਂ ਦਾ, ਜਿਨ੍ਹਾਂ ਸਿੰਘਾਂ ਨੇ ਖੰਡੇ ਖੜਕਾਏ ਗੁਰੂ ਗ੍ਰੰਥ ਸਾਹਿਬ ਤੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ। ਅੱਜ ਆਪਾਂ ਭਾਈ ਉਹਨਾਂ ਦੇ ਜੀਵਨ ਬਾਰੇ ਵਿਚਾਰ ਕਰਾਂਗੇ। ਖੰਡਾ ਖੜਕਾਉਣ ਵਾਲੇ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਸ੍ਰੀ ਹਰਿਮੰਦਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਨੂੰ ਜਰਮਾਣੇ ਹਕੂਮਤਾਂ ਕੋਲੋਂ ਆਜ਼ਾਦ ਕਰਾਉਣ ਵਾਸਤੇ ਖੰਡਾ ਖੜਕਾਇਆ ਤੇ ਰਨ ਦੇ ਵਿੱਚ ਜੂਝਦੇ ਹੋਏ ਆਪਣੀ ਸ਼ਹੀਦੀ ਪਾਈ। ਭਾਈ, ਆਪਦੀ ਕੀਤੀ ਅਰਦਾਸ ਨੂੰ ਪੂਰਾ ਕਰਦੇ ਹੋਏ ਸੀਸ ਤਲੀ ਤੇ ਧਰ ਕੇ ਬਾਬਾ ਦੀਪ ਸਿੰਘ ਜੀ ਅੰਮ੍ਰਿਤਸਰ ਸਾਹਿਬ ਪਹੁੰਚੇ। ਜਦੋਂ ਨੇੜੇ ਗਏ, ਉਹਨਾਂ ਨੇ ਦੇਖਿਆ ਵੀ ਹੁਣ ਇਦੂੰ ਗਾਹਾਂ ਜਾ ਨਹੀਂ ਹੋਣਾ, ਤਾਂ ਉਹਨਾਂ ਨੇ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਉੱਥੋਂ ਹੀ ਆਪਣਾ ਸੀਸ ਭੇਟਾ ਕਰਤਾ। ਸੀਸ ਵੀ ਜਾ ਕੇ ਉਹ ਪਰਕਰਮਾ ਦੇ ਵਿੱਚ ਕਹਿੰਦੇ ਭਾਈ ਡਿੱਗਿਆ। ਐ ਨਹੀਂ ਵੀ ਕਿਤੇ ਕਿੰਨਾ ਫਰਕ ਹੈ ਬਾਬਾ ਦੀਪ ਸਿੰਘ ਦਾ ਸ਼ਹੀਦੀ ਗੰਜ ਜੋ ਬਣਿਆ ਹੋਇਆ ਉਹਦਾ ਤੇ ਹਰਿਮੰਦਰ ਸਾਹਿਬ ਦਾ, ਪਰ ਉਹਨਾਂ ਦੇ ਗੁਰੂ ਦੀ ਕਿਰਪਾ ਤੀ ਭਾਈ। ਉਹ ਗੁਰੂ ਦੀ ਕਿਰਪਾ ਨਾਲ ਖੰਡਾ ਖੜਕਾਉਂਦੇ ਤੇ ਸੱਚ, ਹੱਕ ਤੇ ਧਰਮ ਲਈ ਖੰਡਾ ਖੜਕਾਉਂਦੇ ਤੇ। ਅੱਜ ਪੂਰੀ ਸਿੱਖ ਕੌਮ ਕੋ, ਸਿੱਖ ਕੌਮ ਤੋਂ ਬਿਨਾਂ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਉਹਨਾਂ ਨੂੰ ਬੜੇ ਮਾਣ ਤੇ ਫਖਰ ਨਾਲ ਯਾਦ ਕਰਦੀਆਂ ਨੇ। ਤੇ ਉਸ ਤੋਂ ਬਾਅਦ ਲਾ ਲਓ ਵੀ ਭਾਈ ਸੁੱਖਾ ਸਿੰਘ ਤੇ ਮਤਾਬ ਸਿੰਘ ਨੇ ਖੰਡਾ ਖੜਕਾਇਆ ਜਦੋਂ ਮੱਸੇ ਰੰਗੜ ਨੇ ਕਬਜ਼ਾ ਕਰ ਲਿਆ ਸੀ ਹਰਿਮੰਦਰ ਸਾਹਿਬ ਤੇ। ਫਿਰ ਆਪਾਂ ਨੂੰ ਪਤਾ ਹੀ ਆ ਵੀ ਉਹ ਕੀ ਕੀ ਕਰਤੂਤਾਂ ਕਰਦਾ ਸੀ। ਤੇ ਫਿਰ ਭਾਈ ਖੰਡਾ ਖੜਕਾਉਣ ਵਾਲੇ ਆ ਬਾਹਲਾ ਨਹੀਂ ਕਿ ਰੌਲਾ ਨਹੀਂ ਪਾਉਂਦੇ ਹੁੰਦੇ। ਉਹਨਾਂ ਨੇ ਜਾ ਕੇ ਫਿਰ ਖੰਡਾ ਖੜਕਾਇਆ, ਸਿਰ ਵੱਢ ਕੇ ਟੰਗ ਕੇ ਦੇਖ ਲਓ ਬੀਕਾਨੇਰ ਤੱਕ ਲੈ ਗਏ। ਤੇ ਉਸ ਤੋਂ ਬਾਅਦ ਇੰਦਰਾ ਗਾਂਧੀ ਨੇ ਪੰਗਾ ਲੈ ਲਿਆ। ਫਿਰ ਭਾਈ ਆਪਾਂ ਨੂੰ ਪਤਾ ਵੀ ਬੇਅੰਤ ਤੇ ਸਰਬੰਸ ਸਿੰਘ ਨੇ ਖੰਡਾ ਖੜਕਾਇਆ, ਸ਼ਹੀਦੀਆਂ ਪਾ ਗਏ, ਪਰ ਕੌਮ ਦੀ ਤੇ ਆਪਦੇ ਪਰਿਵਾਰ ਦੀ ਤੇ ਆਪਦੇ ਧਰਮ ਦੀ ਪਿੱਠ ਨਹੀਂ ਲੱਗਣ ਦਿੱਤੀ ਉਹਨਾਂ ਨੇ। ਇਹ ਹੁੰਦਾ ਭਾਈ ਖੰਡਾ ਖੜਕਾਉਣਾ। ਸੁੱਖੇ ਜਿੰਦੇ ਨੇ ਭਾਈ ਖੰਡਾ ਖੜਕਾਇਆ, ਆਪਾਂ ਨੂੰ ਪਤਾ ਹੀ ਹੈ ਵੀ ਜਿਹੜਾ ਜਰਨੈਲ ਸਾਡੇ ਬਜ਼ੁਰਗਾਂ ਦੇ ਫੜ ਫੜ ਕੇ ਨਾ ਦਾੜ੍ਹੀ ਮੂੰਹ ਤੇ ਥੱਪੜ ਮਾਰਦਾ ਸੀ ਅੰਮ੍ਰਿਤਸਰ ਚੁਰਾਸੀ ਦੇ ਵਿੱਚ ਟੈਕ ਵੇਲੇ, ਫਿਰ ਉਹਦੇ ਕਣੀ ਖੰਡਾ ਸੁੱਖੇ ਜਿੰਦੇ ਨੇ ਖੜਕਾਇਆ ਭਾਈ। ਇਹ ਹੁੰਦੇ ਨੇ ਸਿੰਘ ਖੰਡੇ ਖੜਕਾਉਣ ਵਾਲੇ। ਆ ਪਤਾ ਨਹੀਂ ਹੋਰ ਹੀ ਹੁਣ ਵਿੱਚ ਕੀ ਆ ਵੜਿਆ ਖਾਲਸੇ ਪੰਥ ਦੇ, ਕਹਿਣਾ ਆਪਦੇ ਆਪ ਨੂੰ ਪੰਥਕ ਤੇ ਜਥੇਦਾਰਾਂ ਕਣੀ ਖੰਡੇ ਖੜਕਾਉਣੇ ਭਾਈ।
ਖੰਡਾ ਕਿਹਦੇ ਕਣੀ ਖੜਕਾਉਣਾ ਹੈ? ਜਥੇਦਾਰਾਂ ਕਣੀ। ਸਾਡੇ ਹੱਕ ਦੇ ਵਿੱਚ ਤੁਸੀਂ ਫੈਸਲਾ ਕਰੋ, ਨਹੀਂ ਖੰਡਾ ਖੜਕਾਵਾਂਗੇ। ਉਹ ਭਲਿਓ ਮਾਨਸੋ, ਉਹ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕਰਿਆ ਤੀ, ਨਰਾਦਰ ਕਰਿਆ ਤੀ ਕੰਧ ਤੇ ਲਿਖ ਕੇ, ਕਦੇ ਉਹਨਾਂ ਕਣੀ ਵੀ ਖੰਡਾ ਖੜਕਾਓਗੇ? ਕਦੇ ਤੁਹਾਡਾ ਮੂੰਹ ਉਹਨਾਂ ਬਾਰੇ ਵੀ ਖੁੱਲੂਗਾ? ਕਦੇ ਸੋਚੋਗੇ ਵੀ ਉਹਨਾਂ ਨੇ ਸਾਡੇ ਗੁਰੂ ਦੀ ਬੇਅਦਬੀ ਕਰੀ ਤੀ, ਅਸੀਂ ਉੱਧਰ ਖੰਡਾ ਖੜਕਾਈਏ? ਨਹੀਂ, ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ। ਇਹ ਤਾਂ ਆਪਦਿਆਂ ਨੂੰ ਘੂਰਨ ਵਾਲੇ ਲੋਕ ਹੁੰਦੇ ਨੇ। ਜਦੋਂ ਬਗਾਨੇ ਨਾਲ ਵਾਹ ਪੈਂਦਾ ਫੇਰ ਨਹੀਂ, ਨਾ ਨਾ। ਇਹ ਮਾਰਨਗੇ ਕਿਹਨੂੰ? ਸਿੱਖਾਂ ਨੂੰ। ਡਰਾਉਣਗੇ ਕਿਹਨੂੰ? ਸਿੱਖਾਂ ਨੂੰ। ਲੁੱਟਣਗੇ ਕਿਹਨੂੰ? ਸਿੱਖਾਂ ਨੂੰ। ਮਦਦ ਕਿਹਦੀ ਕਰਨਗੇ? ਉਹ ਆਪਾਂ ਨੂੰ ਪਤਾ ਹੀ ਆ ਵੀ ਨੱਬੇ ਨੱਬੇ ਲੱਖ ਤੋਂ ਵੱਧ ਦੇ ਇਸ਼ਤਿਹਾਰ ਦੇ ਕੇ ਕਿਹਨਾਂ ਦੀ ਮਦਦ ਕਰੀਏ ਭਾਈ, ਉਹ ਆਪਾਂ ਨੂੰ ਪਤਾ ਹੀ ਹੈ। ਤੇ ਸਿੱਖੋ, ਸਿਆਣੇ ਬਣੋ, ਆਪਦੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੀ ਸਪੋਰਟ ਕਰੋ, ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰੋ, ਭਾਈ ਜਗਜੀਤ ਸਿੰਘ ਡੱਲੇਵਾਲ ਦੀ। ਕਿਸਾਨ ਜਿਹੜੇ ਕਿਸਾਨ ਮਜ਼ਦੂਰ ਜਿੰਨੇ ਵੀ ਆਪਾਂ ਪੰਜਾਬ ਦੇ ਵਿੱਚ ਹੈਗੇ ਆ, ਭਾਈ ਜਗਜੀਤ ਸਿੰਘ ਡੱਲੇਵਾਲ ਦੀ ਸਪੋਰਟ ਕਰੋ। ਉਹ ਵੀ ਖੰਡਾ ਹੀ ਖੜਕਾ ਰਿਹਾ ਇੱਕ ਕਿਸਮ ਦਾ। ਸਰਕਾਰਾਂ ਦੇ ਵਿਰੁੱਧ ਹੈ, ਮਰਨ ਵਰਤ ਤੇ ਬੈਠਣਾ ਕੋਈ ਆਸਾਨ ਨਹੀਂ ਹੁੰਦਾ। ਜੇ ਵਿਚਾਲੋਂ ਉੱਠ ਕੇ ਭੱਜ ਲਿਆ ਫਿਰ ਕਿੰਨੀ ਬੇਇੱਜ਼ਤੀ ਹੋਊਗੀ। ਜੇ ਸ਼ਹੀਦੀ ਪਾ ਗਿਆ ਭਾਈ, ਫਿਰ ਦੇਖ ਲਓ ਖੰਡਾ ਖੜਕਾ ਗਿਆ। ਇਹ ਜੇ ਜਿਹੜੇ ਸਾਡੇ ਸੰਘਰਸ਼ੀ ਯੋਧੇ ਹੁੰਦੇ ਨੇ ਭਾਈ, ਉਹਨਾਂ ਦੀ ਸਪੋਰਟ ਕਰਿਆ ਕਰੋ, ਉਹਨਾਂ ਦੀ ਮਦਦ ਕਰਿਆ ਕਰੋ। ਆ ਜਿਹੜੇ ਸਿੱਖਾਂ ਕਣੀ ਜਾਂ ਸਿੱਖਾਂ ਦੇ ਜਥੇਦਾਰਾਂ ਕਣੀ ਖੰਡੇ ਖੜਕਾਉਂਦੇ ਨੇ, ਥੋੜ੍ਹਾ ਇਹਨਾਂ ਤੋਂ ਪਾਸਾ ਪੱਟ ਲਓ ਭਾਈ ਸਿੱਖੋ, ਚੰਗੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।